ਇਹੀ ਆਪਣਾ ਪ੍ਰੋਬਲਮ ਹੈ। ਇੱਕ ਤਾਂ ਜੀ ਵਧੀਆ ਬੈਸਟ ਤੋਂ ਬੈਸਟ ਇਲਾਜ ਕਰੂੰਗੇ, ਹੈ ਨਾ, ਫ੍ਰੀ ਆਫ ਕਾਸਟ ਇਲਾਜ ਕਰੂੰਗਾ। ਨਹੀਂ, ਕੋਈ ਨਹੀਂ ਮਾਤਾ, ਕੋਈ ਨਹੀਂ। ਇਹ ਡਾਕਟਰ ਸਾਹਿਬ, ਸਿਵਲ ਸਰਜਨ ਸਾਹਿਬ ਆਪ ਇੱਥੇ ਹੈਗੇ ਨੇ, ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ। ਵਧੀਆ ਤੋਂ ਵਧੀਆ ਇਲਾਜ ਹੋਏਗਾ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਔਰ ਦੇਖੋ, ਮੈਂ ਅੱਜ ਸਿਵਲ ਹਸਪਤਾਲ ਕਪੂਰਥਲੇ ਆਇਆ। ਮੈਂ ਕਾਫੀ ਪੇਸ਼ੈਂਟਸ ਇੱਥੇ ਹੈਗੇ ਨੇ, ਤਕਰੀਬਨ 12-13 ਪੇਸ਼ੈਂਟਸ ਹੈਗੇ ਨੇ ਜੋ ਕਿ ਡਾਇਰੀਆ ਦੀ ਬਿਮਾਰੀ ਤੋਂ ਗ੍ਰਸਤ ਨੇ। ਔਰ ਪਿਛਲੇ 1-2 ਦਿਨਾਂ ਦੇ ਵਿੱਚ ਸ਼ਹਿਰ ਦੇ ਵਿੱਚ ਸਾਨੂੰ ਦਿੱਕਤ ਸਾਹਮਣੇ ਆਈ ਹੈ। ਔਰ ਸਿਵਲ ਸਰਜਨ ਮੈਮ ਵੀ ਇੱਥੇ ਹੀ ਨੇ, ਐਸਐਮਓ ਸਾਹਿਬ ਇੱਥੇ ਹੀ ਨੇ। ਮੈਂ ਸਾਰੇ ਪੇਸ਼ੈਂਟ ਦਾ ਹਾਲ ਚਾਲ ਪੁੱਛਿਆ ਤਾਂ ਸਾਰਿਆਂ ਦਾ ਵਧੀਆ ਤਰੀਕੇ ਨਾਲ ਇਲਾਜ ਹੋ ਰਿਹਾ ਤੇ ਸਾਰੇ ਹੁਣੇ ਠੀਕ ਨੇ ਔਰ ਵਧੀਆ ਤਰੀਕੇ ਨਾਲ ਇਹਨਾਂ ਦਾ ਇਲਾਜ ਹੋ ਰਿਹਾ। ਮੈਂ ਸਿਵਲ ਸਰਜਨ ਸਾਹਿਬ ਨੂੰ ਇਹੀ ਕਿਹਾ ਕਿ ਇਹਨਾਂ ਦਾ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾਵੇ। ਨਾਲ ਦੀ ਨਾਲ ਜੋ ਸਾਨੂੰ ਪ੍ਰੋਬਲਮ ਦੇਖਣ ਦੇ ਵਿੱਚ ਆ ਰਹੀ ਹੈ ਡਾਇਰੀਆ ਦੀ, ਉਹਦੇ ਸੰਬੰਧ ਦੇ ਵਿੱਚ ਮੈਂ ਹੁਣੇ ਵੀ ਜਸਟ ਰੀਸੈਂਟਲੀ ਹੁਣੇ ਮੀਟਿੰਗ ਕਰਕੇ ਆਇਆ ਸਿਵਲ ਸਰਜਨ ਸਾਹਿਬ ਨਾਲ, ਕਮਿਸ਼ਨਰ ਕਾਰਪੋਰੇਸ਼ਨ ਨਾਲ ਔਰ ਐਸਡੀਐਮ ਸਾਹਿਬ ਨਾਲ। ਤਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਮੈਂ ਟੀਮ ਗਠਿਤ ਕੀਤੀ ਹੈ ਕਿ ਮੌਕੇ ਤੇ ਜਾ ਕੇ ਹਰ ਚੀਜ਼ ਨੂੰ ਹਰ ਪੱਖੋਂ ਦੇਖਿਆ ਜਾਵੇ, ਸਾਫ਼ ਸਫਾਈ ਦਾ ਬੰਦੋਬਸਤ, ਪਾਣੀ ਦੀ ਵਿਵਸਥਾ ਔਰ ਜਿੱਥੇ ਜਿੱਥੇ ਸੈਂਪਲਿੰਗ ਦੀ ਲੋੜ ਹੈ ਉੱਥੇ ਵਾਟਰ ਸੈਂਪਲਿੰਗ ਕੀਤੀ ਜਾਵੇ ਤਾਂ ਕਿ ਇਹ ਸਮੱਸਿਆ ਨਾ ਆਵੇ। ਤਾਂ ਮੈਨੂੰ ਉਮੀਦ ਹੈ ਕਿ ਸਾਰਿਆਂ ਦੇ ਸਹਿਯੋਗ ਦੇ ਔਰ ਪ੍ਰਯਾਸ ਦੇ ਨਾਲ ਇਹ ਸਮੱਸਿਆ ਦਾ ਹੱਲ ਹੋ ਜਾਏਗਾ। ਔਰ ਫਿਰ ਵੀ ਮੈਂ ਤੁਹਾਡੇ ਰਾਹੀਂ ਬੇਨਤੀ ਕਰਾਂਗਾ, ਕਿਉਂਕਿ ਬਾਰਿਸ਼ਾਂ ਦਾ ਸੀਜ਼ਨ ਹੈ, ਤਾਂ ਇਹ ਆਪਣੇ ਇੰਟਰਸਟ ਦੇ ਵਿੱਚ ਗੱਲ ਹੈ ਕਿ ਜੋ ਆਪਾਂ ਘਰਾਂ ਦੇ ਵਿੱਚ ਪਾਣੀ ਵਰਤਦੇ ਹਾਂ, ਸਪੈਸ਼ਲੀ ਖਾਸ ਤੌਰ ਤੇ ਪੀਣ ਵਾਸਤੇ, ਤਾਂ ਉਹਨੂੰ ਜੇ ਉਬਾਲ ਕੇ ਅਸੀਂ ਪੀਵਾਂਗੇ ਤਾਂ ਸਾਡੀ ਸੇਫਟੀ ਬਿਹਤਰ ਰਹੇਗੀ। ਤਾਂ ਮੈਂ ਗੁਜ਼ਾਰਿਸ਼ ਕਰਾਂਗਾ ਕਿ ਆਉਣ ਵਾਲੇ ਕੁਝ ਟਾਈਮ ਵਾਸਤੇ ਤਾਂ ਉਬਲਿਆ ਹੋਇਆ ਪਾਣੀ ਘਰ ਦੇ ਵਿੱਚ ਪੀਣ ਵਾਸਤੇ ਵਰਤਿਆ ਜਾਵੇ। ਔਰ ਨਾਲ ਦੀ ਨਾਲ ਜੇ ਕੋਈ ਵੀ ਇਹੋ ਜਿਹਾ ਲੱਛਣ, ਡਾਇਰੀਆ ਦਾ ਲੱਛਣ ਆਉਂਦਾ ਹੈ, ਤਾਂ ਸਿਵਲ ਹਸਪਤਾਲ ਦੇ ਵਿੱਚ ਸਾਰੇ ਡਾਕਟਰ ਸਾਹਿਬਾਨ ਇੱਥੇ ਮੌਜੂਦ ਨੇ। ਸਾਰਿਆਂ ਨੂੰ ਇਹ ਸਪਸ਼ਟ ਹਦਾਇਤ ਹੈ ਕਿ ਕੋਈ ਵੀ ਇਹੋ ਜਿਹਾ ਪੇਸ਼ੈਂਟ ਆਉਂਦਾ, ਉਹਨੂੰ ਪਹਿਲ ਦੇ ਆਧਾਰ ਤੇ ਵਧੀਆ ਟ੍ਰੀਟਮੈਂਟ ਦਿੱਤਾ ਜਾਵੇ। ਤਾਂ ਕੋਈ ਵੀ ਲੱਛਣ ਜੇ ਸਾਹਮਣੇ ਆਉਂਦਾ ਤਾਂ ਸਿਵਲ ਹਸਪਤਾਲ